ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! 15 ਅਗਸਤ, 15 ਅਗਸਤ ਮੁਰਦਾਬਾਦ! 15 ਅਗਸਤ ਮੁਰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਖਾਲਿਸਤਾਨ ਜਿੰਦਾਬਾਦ!
ਜਿੰਦਾਬਾਦ!
ਖਾਲਿਸਤਾਨ ਜਿੰਦਾਬਾਦ! 15 ਅਗਸਤ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ!
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ! ਖਾਲਿਸਤਾਨ! ਖਾਲਿਸਤਾਨ! ਸੰਤ ਗਿਆਨੀ ਜਰਨੈਲ ਸਿੰਘ ਦੀ ਸੋਚ ਜਿੰਦਾਬਾਦ! ਸੰਤ ਗਿਆਨੀ ਜਰਨੈਲ ਸਿੰਘ ਦੀ ਸੋਚ ਜਿੰਦਾਬਾਦ! ਸੰਤ ਗਿਆਨੀ ਜਰਨੈਲ ਸਿੰਘ ਦੀ ਸੋਚ। ਬਣ ਕੇ ਰਹੇਗਾ, ਬਣ ਕੇ ਰਹੇਗਾ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਬਣ ਕੇ ਰਹੇਗਾ! ਬਣ ਕੇ ਰਹੇਗਾ! ਹੱਕ ਹੈ ਸਾਡਾ ਖਾਲਿਸਤਾਨ! ਹੱਕ ਹੈ ਸਾਡਾ ਖਾਲਿਸਤਾਨ! ਹੱਕ ਹੈ ਸਾਡਾ ਖਾਲਿਸਤਾਨ! ਖਾਲਿਸਤਾਨ! 15 ਅਗਸਤ ਵਿਸ਼ਵਾਸਘਾਤੀ ਦਿਵਸ, 15 ਅਗਸਤ ਵਿਸ਼ਵਾਸਘਾਤੀ ਦਿਵਸ। ਬੰਦੀ ਸਿੰਘ ਰਿਹਾ ਕਰੋ! ਬੰਦੀ ਸਿੰਘ ਰਿਹਾ ਕਰੋ! ਬੰਦੀ ਸਿੰਘ ਰਿਹਾ ਕਰੋ!
ਖਾਲਿਸਤਾਨ! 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 ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ! ਖਾਲਿਸਤਾਨ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ! ਖਾਲਿਸਤਾਨ! ਖਾਲਿਸਤਾਨ ਜਿੰਦਾਬਾਦ! 15 ਅਗਸਤ! 15 ਅਗਸਤ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ! ਸਰਦਾਰ ਸਿਮਰਨਜੀਤ ਸਿੰਘ ਮਾਨ! ਜਿੰਦਾਬਾਦ! ਖਾਲਸਾ! ਜਿੰਦਾਬਾਦ! ਖਾਲਸਾ! ਸਰਦਾਰ ਸਿਮਰਨਜੀਤ ਸਿੰਘ ਮਾਨ! ਸਾਰੇ ਪਿਆਰ ਨਾਲ ਚੱਲੋ ਸਾਰੇ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਸਭ ਤੋਂ ਬੋਲੋ, ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਸਾਡੀ ਮਨਜ਼ੂਰੀ ਹੈ। ਖਾਲਿਸਤਾਨ ਜ਼ਰੂਰੀ ਹੈ। ਸਾਡੀ ਮਨਜ਼ੂਰੀ ਹੈ। ਖਾਲਿਸਤਾਨ ਜ਼ਰੂਰੀ ਹੈ। ਸਾਡੀ ਮਨਜ਼ੂਰੀ ਹੈ।
ਪਹਿਲਾਂ ਵੀ
ਖਾਲਿਸਤਾਨ ਜ਼ਰੂਰੀ ਹੈ। ਸਾਡੀ ਮਨਜ਼ੂਰੀ ਹੈ। ਖਾਲਿਸਤਾਨ ਜ਼ਰੂਰੀ ਹੈ। ਸਾਡੀ ਮਨਜ਼ੂਰੀ ਹੈ। ਖਾਲਿਸਤਾਨ ਜ਼ਰੂਰੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ! ਖਾਲਸਾ ਜਿੰਦਾਬਾਦ! ਕਬੀਰ ਸਾਹਿਬ ਮੋਰਚਾ ਜਿੰਦਾਬਾਦ! ਕਬੀਰ ਸਾਹਿਬ ਮੋਰਚਾ ਜਿੰਦਾਬਾਦ! ਬੰਦੀ ਸਿੰਘ ਰਿਹਾਅ ਕਰੋ! ਬੰਦੀ ਸਿੰਘ ਰਿਹਾਅ ਕਰੋ! 84 ਦਾ ਇਨਸਾਫ ਦਿਓ! ਬਰਗਾੜੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਪ੍ਰੋਫੈਸਰ ਸਾਹਿਬ ਕੋਲ ਆ ਜਾਓ ਜੀ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਇਹ ਸਾਡੀ ਮਜਬੂਰੀ ਹੈ। ਖਾਲਿਸਤਾਨ ਜ਼ਰੂਰੀ ਹੈ। ਇਹ ਸਾਡੀ ਮਜਬੂਰੀ ਹੈ। ਖਾਲਿਸਤਾਨ ਜ਼ਰੂਰੀ ਹੈ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪ੍ਰੋਫੈਸਰ ਸਾਹਿਬ ਤੇ ਮੰਡ ਸਾਹਿਬ ਨੂੰ ਬੇਨਤੀ ਹੈ ਕਿ ਅੱਗੇ ਆ ਜਾਣ ਜੀ। ਸਾਰੇ ਸਮਾਗਮ ਦੀ ਸਮਾਪਤੀ ਕਰਨਗੇ ਪ੍ਰੋਫੈਸਰ ਮਹਿੰਦਰਪਾਲ ਸਿੰਘ।
ਉੱਤੇ ਹੋ ਜਾਓ, ਉੱਤੇ।
ਅੱਜ 15 ਅਗਸਤ ਜਿਹੜਾ ਵਿਸ਼ਵਾਸਘਾਤ ਦਿਵਸ ਹੈ, ਉਹਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਆਜ਼ਾਦੀ ਨੂੰ ਸਮਝਦੀਆਂ ਤੇ ਸੰਘਰਸ਼ ਕਰਦੀਆਂ ਦੋ ਪ੍ਰਮੁੱਖ ਧਿਰਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਅੱਜ ਤਿੰਨ ਥਾਵਾਂ ਤੇ ਪੰਜਾਬ ਦੇ ਵਿੱਚ ਇਹ ਰੋਸ ਤੇ ਵਿਸ਼ਵਾਸਘਾਤ ਦਾ ਦਿਨ ਮਨਾ ਰਹੇ ਨੇ। ਰੋਸ ਸਾਡਾ 15 ਅਗਸਤ ਵਾਲੇ ਦਿਨ ਨਾਲ ਹੈ। ਅੱਜ ਸਿਰਫ ਅਸੀਂ ਮਿੱਥਿਆ ਹੈ ਕਿ ਕੱਲ੍ਹ ਜਿਹੜਾ ਮੋਰਚਾ ਲੱਗਿਆ ਹੋਇਆ ਹੈ, ਇੱਕ ਤਾਂ ਉਹਨਾਂ ਨੇ ਵੀ ਬੰਦੀ ਸਿੰਘਾਂ ਵਾਲਿਆਂ ਨੇ 15 ਮਾਰਚ ਰੱਖ ਲਿਆ ਸੀ, ਉਹ ਵੀ ਇਸ ਤਰਾਸਦੀ ਨੂੰ ਮਨਾ ਰਹੇ ਨੇ। ਇਸ ਲਈ ਅਸੀਂ ਫੈਸਲਾ ਕੀਤਾ ਦੋਵਾਂ ਧਿਰਾਂ ਨੇ ਮਿਲ ਕੇ ਕਿ ਅਸੀਂ 14 ਅਗਸਤ ਨੂੰ ਮਨਾਵਾਂਗੇ। ਇੱਥੇ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਸਾਡਾ ਰੋਸ 15 ਅਗਸਤ ਵਾਲਿਆਂ ਨਾਲ ਹੈ। ਉਹ ਕਿਉਂ? 14 ਅਗਸਤ ਪਾਕਿਸਤਾਨ ਦੀ ਆਜ਼ਾਦੀ ਦਾ ਦਿਨ ਹੈ। ਉਹਨਾਂ ਨੇ ਸਾਡੇ ਨਾਲ ਵਿਸ਼ਵਾਸਘਾਤ ਨਹੀਂ ਕੀਤਾ, ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ ਜਿਹੜੇ 15 ਅਗਸਤ ਨੂੰ ਆਜ਼ਾਦ ਹੋਏ ਨੇ ਹਿੰਦੁਸਤਾਨ ਵਾਲੇ, ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਨਾਲ, ਸਾਡੇ ਉਸ ਵਕਤ ਦੇ ਕੌਮੀ ਲੀਡਰਾਂ ਨਾਲ ਵਾਅਦਾ ਕੀਤਾ ਕਿ ਅਸੀਂ ਭਾਰਤ ਦੇ ਉੱਤਰ ਵਿੱਚ ਸਿੱਖ ਕੌਮ ਨੂੰ ਇੱਕ ਅੱਡਵੀਂ ਕੌਮ ਸਮਝਦਿਆਂ ਹੋਇਆਂ ਆਜ਼ਾਦੀ ਦਾ ਨਿੱਘ ਮਾਣਨ ਦਾ ਖਿੱਤਾ ਦੇਵਾਂਗੇ। ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਵਿਸ਼ਵਾਸਘਾਤ ਕੀਤਾ।
ਤੇ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਤੁਕ ਯਾਦ ਆ ਗਈ। 1984 ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਦਿੱਲੀ ਕਤਲੇਆਮ ਹੋਇਆ, ਤਾਂ ਸਾਡੇ ਪਟਿਆਲੇ ਦੇ ਵਿੱਚ ਬੂਟਾ ਸਿੰਘ ਵਾਲਾ ਨਾਲ ਪਿੰਡ ਪੈਂਦਾ ਹੈ। ਬਹੁਤ ਹੀ ਪੜ੍ਹੇ ਲਿਖੇ ਇਨਸਾਨ ਸਰਦਾਰ ਨਰੈਣ ਸਿੰਘ ਜੀ ਨੇ ਇੱਕ ਕਿਤਾਬ ਲਿਖੀ। ਸਾਨੂੰ ਮੱਛੀ ਕਿਹਾ ਉਹਨਾਂ ਨੇ, ਗੁਰਬਾਣੀ 'ਚ ਲਿਖਿਆ ਹੈ, ਮਛਲੀ ਜਾਲ ਨਾ ਜਾਣਿਆ, ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹ, ਸਮੁੰਦਰ ਬਹੁਤ ਡੂੰਘਾ ਹੈ। ਅਤ ਸਿਆਣੀ ਸੋਹਣੀ, ਖਾਲਸਾ ਪੰਥ ਨੂੰ ਕਿਹਾ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ, ਕਿਉਂ ਵਿਸ਼ਵਾਸ ਕਰ ਬੈਠੀ ਹੈ ਕੌਮੇ। ਇਹ ਕਿਤਾਬ ਲਿਖੀ ਹੈ ਸਰਦਾਰ ਨਰੈਣ ਸਿੰਘ ਨੇ, ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਡਾਇਰੈਕਟਰ ਰਿਟਾਇਰ ਹੋਏ ਸੀ ਤੇ ਇਸ ਤੋਂ ਵੀ ਜ਼ਿਆਦਾ ਪੰਜਾ ਸਾਹਿਬ ਤੇ ਨਨਕਾਣਾ ਸਾਹਿਬ ਦੇ 22 ਸਾਲ ਮੈਨੇਜਰ ਰਹੇ ਨੇ। ਤੇ ਜਿਹੜਾ ਖਾਲਸਾ ਕਾਲਜ ਬੰਬੇ ਬਣਿਆ ਨਾ, ਇਹਦੀ ਆਪ ਜਾ ਕੇ 5 ਲੱਖ ਰੁਪਈਆ ਨਨਕਾਣਾ ਸਾਹਿਬ ਤੋਂ ਦੇ ਕੇ ਉਹਦੀ ਉਸਾਰੀ ਕਰਾਈ ਸੀ। ਉਸ ਬੰਦੇ ਨੇ ਕਿਹਾ, ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹ, ਅਤ ਸਿਆਣੀ ਸੋਹਣੀ, ਕਿਉ ਕੀਤੋ ਵਿਸਾਹ। ਇਹ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਦੇ ਬਚਨ। ਸੋ ਅਸੀਂ, ਸਾਡੇ ਪੁਰਖਿਆਂ ਨੇ ਅਚਨਚੇਤੇ ਜਾਂ ਘੱਟ ਸਮਝ ਕਰਕੇ ਇਹ ਜਾਲ ਨਹੀਂ ਜਾਣਿਆ, ਪਰ ਜਿਉਂ-ਜਿਉਂ ਟਾਈਮ ਬੀਤਿਆ, ਸਾਨੂੰ ਪਤਾ ਲੱਗ ਗਿਆ ਕਿ ਸਾਡੇ ਤੇ ਜਾਲ ਹਿੰਦੁਸਤਾਨ ਰੂਪੀ ਪੈ ਚੁੱਕਾ ਹੈ। ਸੋ ਉਸ ਚੀਜ਼ ਨੂੰ ਮਨਾਉਣ ਦੇ ਖਾਤਰ, ਭਾਵ ਦੁਨੀਆ ਨੂੰ ਦੱਸਣ ਦੇ ਖਾਤਰ, ਬੇਸ਼ੱਕ ਮਛਲੀ ਤੁਸੀਂ ਫੜ ਲਈ ਹੈ, ਪਰ ਇਹ ਕੌਮ ਖੰਡੇ ਤੇ ਧਾਰ ਚੋਂ ਪੈਦਾ ਹੋਈ ਹੈ। ਇਹ ਕੌਮ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਹੈ। ਇਹ ਖਾਲਸਾ ਰਾਜ ਦੀ ਕਾਇਮੀ ਬਿਨਾਂ, ਜਾਂ ਇਹ ਕਹਿ ਲਓ ਆਜ਼ਾਦ ਹੋਏ ਬਿਨਾਂ ਜਿੰਦੀ ਹੀ ਨਹੀਂ ਰਹਿ ਸਕਦੀ। ਅਸੀਂ ਮਰਨਾ ਨਹੀਂ ਚਾਹੁੰਦੇ, ਅਸੀਂ ਜਿਉਣਾ ਚਾਹੁੰਦੇ ਹਾਂ। ਤੇ ਸਾਡੀ ਪਹਿਲੀ ਸ਼ਰਤ ਇਹ ਹੈ ਕਿ ਅਸੀਂ ਜਿਉਂਦੇ ਤਾਂ ਰਹਾਂਗੇ ਜੇ ਅਸੀਂ ਆਜ਼ਾਦ ਹੋਵਾਂਗੇ। ਇਹ ਦਿਨ ਮਨਾਉਣ ਲਈ ਜਿਹੜੇ ਵੀ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਡੇ ਅਹੁਦੇਦਾਰ, ਸਾਡੇ ਸਭ ਤੋਂ ਮਹਾਨ ਪਵਿੱਤਰ ਵਰਕਰ ਸਾਹਿਬ ਅੱਜ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਬੇਸ਼ੱਕ ਮੌਸਮ ਨੇ ਆਪਣਾ ਮਿਜਾਜ ਦਿਖਾਇਆ, ਪਰ ਤੁਸੀਂ ਆਪਣੇ ਸੁਭਾਅ ਮੁਤਾਬਕ ਡੋਲੇ ਨਹੀਂ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿੰਨੀ ਵੀ ਪ੍ਰੈਸ ਇੱਥੇ ਪਹੁੰਚੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਨੂੰ ਸੰਸਾਰ ਤੱਕ ਪਹੁੰਚਾਉਣਾ ਹੈ ਤੇ ਸੰਸਾਰ ਤੇ ਅਸੀਂ ਇੱਕ ਦੂਜੇ ਵੱਲ ਬਾਹਾਂ ਤਾਣ ਕੇ, ਸਾਡੀ ਸੋਚ ਵਾਲੇ ਇੱਕ ਦੂਜੇ ਦੀ ਇੰਤਜ਼ਾਰ ਹਮੇਸ਼ਾ ਕਰਦੇ ਹਾਂ। ਸਿੱਖ ਡਾਇਸਪੋਰਾ ਦਾ ਵੀ ਧੰਨਵਾਦ, ਪ੍ਰੈਸ ਦਾ ਵੀ ਧੰਨਵਾਦ। ਮੰਡ ਸਾਹਿਬ ਨੂੰ ਕਹਾਂਗਾ ਕਿ ਦੋ ਲਫ਼ਜ਼ ਬੋਲਣ, ਉਸ ਤੋਂ ਬਾਅਦ ਉੱਠੀਏ।
ਗੱਲਾਂ ਹੋ ਚੁੱਕੀਆਂ ਨੇ। ਪ੍ਰੋਫੈਸਰ ਸਾਹਿਬ ਨੇ ਮਛਲੀ ਦੀ ਹੁਣੇ ਗੱਲ ਕੀਤੀ ਤੇ ਉਹਦੇ ਨਾਲ ਜੋੜ ਕੇ ਮੈਂ ਇੱਕ ਗੱਲ ਕਰਕੇ ਤੇ ਤੁਹਾਡੇ ਤੋਂ ਮਾਫੀ ਮੰਗ ਲੈਣੀ ਆ। ਮੱਛੀ ਦਾ ਸੁਭਾਅ ਆ, ਤੁਸੀਂ ਵੇਖੋ, ਜਿਹੜੀ ਜਾਲ ਦੇ ਵਿੱਚ ਫਸ ਜਾਂਦੀ ਆ, ਉਹ ਓਨਾ ਚਿਰ ਹੀ ਆਰਾਮ ਦੇ ਨਾਲ ਰਹਿੰਦੀ ਜਦੋਂ ਤੱਕ ਉਹਨੂੰ ਪਤਾ ਨਾ ਲੱਗੇ ਕਿ ਜਾਲ ਮੇਰੇ 'ਚ ਪੈ ਗਿਆ ਜਾਂ ਮੈਂ ਜਾਲ ਦੇ ਵਿੱਚ ਫਸ ਗਈ ਆ। ਜਦੋਂ ਉਹਨੂੰ ਪਤਾ ਲੱਗ ਜੇ ਵੀ ਜਾਲ ਮੇਰੇ ਆਲੇ ਦੁਆਲੇ ਬੁਣਿਆ ਗਿਆ, ਮੈਂ ਫੜੀ ਚੱਲੀ ਆ, ਉਹ ਤੜਫਦੀ ਆ ਬੜੀ ਜ਼ੋਰ, ਭਾਵੇਂ ਪਾਣੀ ਦੇ ਵਿੱਚ ਹੋਵੇ, ਭਾਵੇਂ ਬਾਹਰ ਹੋਵੇ, ਛਾਲਾਂ ਮਾਰਨ ਦੀ ਕੋਸ਼ਿਸ਼ ਕਰਦੀ ਆ ਵੀ ਮੈਂ ਇਸ ਜਾਲ ਚੋਂ ਬਾਹਰ ਨਿਕਲਣਾ। ਭਾਵੇਂ ਜੇ ਉਹ ਜੀਹੜੀਆਂ ਛਾਲਾਂ ਆ, ਜਿੰਨਾ ਚਿਰ ਪਾਣੀ ਦੇ ਵਿੱਚ ਆ, ਜੇ ਛਾਲਾਂ ਮਾਰਦੀ ਮਾਰਦੀ ਜਾਲ ਟੱਪ ਜੇ ਤੇ ਬਚ ਜਾਂਦੀ ਆ, ਜੇ ਨਹੀਂ ਤੇ ਫਿਰ ਉਹ ਜਾਲ ਜਿਉਂ-ਜਿਉਂ ਅੱਗੇ ਜਿਹੜਾ ਵਾ ਉਹ ਟਾਈਟ ਹੁੰਦਾ ਜਾਂਦਾ, ਫਿਰ ਚੁੱਕ ਕੇ ਅਗਲੇ ਬੇੜੀ 'ਚ ਰੱਖ ਲੈਂਦੇ ਆ। ਤੇ ਤੁਸੀਂ ਵੇਖੋ ਬੇੜੀਆਂ 'ਚ ਫਿਰ ਤੜਫ ਤੜਫ ਮਰਦੀ ਆ। ਹੁਣ ਹਾਲਾਤ ਸਾਡੇ ਵੀ ਐਵੇਂ ਨੇ। ਅਸੀਂ ਚੰਦ ਸਾਡੇ ਉਹ ਲੀਡਰ ਨੇ, ਸਾਡੇ ਉਹ ਸਰੀਰ ਨੇ, ਸਾਡੇ ਉਹ ਦਿਮਾਗ ਨੇ, ਜਿਨ੍ਹਾਂ ਨੇ ਜਦੋਂ 47 'ਚ ਜਾਲ ਪਿਆ ਵੇਖ ਲਿਆ ਤੇ ਦੁਹਾਈ ਚੁੱਕਣੀ ਸ਼ੁਰੂ ਕਰਤੀ ਵੀ ਕੌਮੇ ਜਾਗ, ਉੱਠ। ਪਰ ਬਥੇਰੇ ਸਾਡੇ ਆਏ ਜਿਹੜੇ ਕਹਿੰਦੇ, ਨਹੀਂ ਕੋਈ ਨਹੀਂ, ਵਧੀਆ ਪੈ ਗਿਆ, ਸਮੁੰਦਰ 'ਚ ਕਿੱਥੇ ਭੱਜਦੇ ਫਿਰਾਂਗੇ, ਏਡਾ ਵੱਡਾ ਕੀ ਕਰਾਂਗੇ, ਸਾਂਭਲਿਆ ਨਹੀਂ ਜਾਣਾ ਸਮੁੰਦਰ। ਸਾਡੇ ਵੀ ਐਵੇਂ ਕਰਦੇ, ਖਾਲਿਸਤਾਨ ਨਹੀਂ ਸਾਂਭਿਆ ਜਾਣਾ। ਉਹ ਮੱਛੀ ਸਮੁੰਦਰ ਸਾਂਭਦੀ ਫਿਰਦੀ ਹੈ? ਉਹ ਆਜ਼ਾਦੀ ਹੈ ਉਹਦੀ ਖਾਲਿਸਤਾਨ, ਆਜ਼ਾਦੀ ਹੈ ਉਹਦੀ ਸਮੁੰਦਰ। ਸਾਡੀ ਆਜ਼ਾਦੀ ਹੈ, ਸਾਡਾ ਸਮੁੰਦਰ ਹੈ ਖਾਲਿਸਤਾਨ। ਖਾਲਿਸਤਾਨ ਨੇ ਸਾਨੂੰ ਸਾਂਭਣਾ, ਅਸੀਂ ਥੋੜ੍ਹੀ ਉਹਨੂੰ ਸਾਂਭਣਾ। ਸੋ ਜਦੋਂ ਅਸੀਂ ਖਾਲਿਸਤਾਨ ਦਾ ਛੱਡਿਆ, ਲੀਡਰਾਂ ਨੇ ਪਾਇਆ ਮਾੜਾ ਜਿਹਾ ਸਾਨੂੰ ਚੋਗਾ ਚਾਗਾ ਜਿਹਾ, ਛੱਪੜ ਜਿਹੇ ਸੁੱਟ ਕੇ, ਉਹ ਜਦਣ ਹੁਣ ਇੰਡੀਆ ਜੀ ਕਰਦਾ, ਜਿਹੜੀ ਮਰਜ਼ੀ ਮਛਲੀ ਨੂੰ ਮਾਰਦਾ, ਨਿਸ਼ਾਨਾ ਚੁੱਕ ਕੇ ਬਾਹਰ ਕੱਢ ਲੈਂਦਾ। ਸੋ ਭਰਾਵੋ, ਅਸੀਂ ਸਮੁੰਦਰ 'ਚ ਰਹਿਣਾ, ਖਾਲਿਸਤਾਨ ਸਾਡਾ ਸਮੁੰਦਰ ਆ, ਖਾਲਿਸਤਾਨ ਸਾਡਾ ਘਰ ਆ। ਸੋ ਅਸੀਂ ਉਹਦੇ ਨਾਲ ਜਿਉਣਾ, ਉਹਨੇ ਸਾਡੇ ਨਾਲ ਨਹੀਂ ਜਿਉਣਾ। ਪਰ ਅਸੀਂ ਤੜਫੀਏ, ਹੱਥਾਂ ਪੱਲੇ ਜਿਹੜੇ ਅਸੀਂ ਜਿੰਨੇ ਮਾਰ ਸਕਦੇ ਹਾਂ ਅਸੀਂ ਮਾਰੀਏ, ਅਸੀਂ ਇਹਨਾਂ ਦੇ ਜਾਲ ਨੂੰ ਤੋੜੀਏ ਤੇ ਬਾਹਰ ਨਿਕਲੀਏ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜਾ ਤੜਫਦੇ ਹੋ ਤੇ ਛਾਲਾਂ ਮਾਰ ਰਹੇ ਹੋ। ਜੇ ਇਕੱਠੇ ਹੋ ਕੇ ਇਦਾਂ ਛਾਲਾਂ ਛੂਲਾਂ ਮਾਰਦੇ ਫਿਰਾਂਗੇ ਤੇ ਹੋ ਸਕਦਾ ਸ਼ਿਕਾਰੀ ਨੂੰ ਖਿੱਚ ਕੇ ਲੈ ਜਾਈਏ। ਜਿਹੜੀ ਮਛਲੀ ਤਗੜੀ ਹੁੰਦੀ ਹੈ ਨਾ, ਉਹ ਇਕੱਲੇ ਸ਼ਿਕਾਰੀ ਕੋਲੋਂ ਸਾਂਭੀ ਵੀ ਨਹੀਂ ਜਾਂਦੀ, ਕਈ ਵਾਰੀ ਲੈ ਜਾਂਦੀ ਅਗਲੀ ਖਿੱਚ ਕੇ।
ਪਰ ਇਹ ਹੁਣ ਅਸੀਂ ਵੇਖਣਾ ਵੀ ਅਸੀਂ ਚਿੰਗ ਪਰੁੰਗ ਜਿਹੇ ਬਣ ਕੇ ਤੁਰੇ ਰਹਿਣਾ ਹੈ ਕਿ ਬਸ ਏਦਾਂ ਹੀ ਆ ਕਿ ਵੱਡੀ ਮਛਲੀ ਬਣਨਾ ਤੇ ਜਿਹੜਾ ਇੰਡੀਆ ਨੂੰ ਨਾਲੇ ਖਿੱਚ ਕੇ ਲੈ ਜਾਣਾ। ਸੋ ਉਹਦੇ ਲਈ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ। ਗੁਰਦੁਆਰਾ ਸਾਹਿਬ ਸਾਹਮਣੇ ਆ, ਉਹਨਾਂ ਨੂੰ ਹਜ਼ੂਰ ਸਮਝ ਕੇ ਅਸੀਂ ਆਪਣੇ ਮਨਾਂ 'ਚ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਸਾਡਾ ਕੌਮੀ ਘਰ ਖਾਲਿਸਤਾਨ ਬਖਸ਼, ਅਸੀਂ ਇਸ ਸਮੁੰਦਰ ਦੇ ਵਿੱਚ ਤਾਰੀਆਂ ਲਾ ਕੇ ਹੀ ਆਪਣਾ ਸਰੀਰ ਤਿਆਗਣਾ ਚਾਹੁੰਦੇ ਹਾਂ, ਨਾ ਕਿ ਇਸ ਜਾਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਬੇਨਤੀ ਹੈ ਕਿ ਨੌਵੇਂ ਪਾਤਸ਼ਾਹ ਦੀ ਯਾਦ ਵਿੱਚ ਸਾਹਮਣੇ ਗੁਰਦੁਆਰਾ ਗੁਰਦੁਆਰਾ ਸਾਹਿਬ ਹੈ, ਸਾਰਿਆਂ ਨੇ ਲੰਗਰ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।